ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਚੋਰੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਸਾਹਮਣੇ ਆਇਆ ਗੁਰਦਾਸਪੁਰ ਦੇ ਥਾਣਾ ਕਾਹਨੂੰਵਾਨ ਦੇ ਤਹਿਤ ਆਉਂਦੇ ਸਠਿਆਲੀ ਪੁਲ ਦੇ ਨੇੜੇ ਦੋ ਦੁਕਾਨਾਂ ਤੋਂ, ਜਿੱਥੇ ਚੋਰ ਆਟਾ ਚੱਕੀ ਦੇ ਪਿੱਛੇ ਸਥਿਤ ਪੈਲੀਆਂ ਵਿੱਚੋਂ ਚੱਕੀ ਛੱਤ ਤੇ ਚੜ੍ਹ ਗਏ ਅਤੇ ਫਿਰ ਦੀਵਾਰ ਰਾਹੀਂ ਅੰਦਰ ਉਤਰ ਗਏ। ਪਹਿਲਾਂ ਉਹਨਾਂ ਨੇ ਚੱਕੀ ਦੇ ਅੰਦਰ ਪਏ ਗੱਲੇ ਵਿੱਚੋਂ ਢਾਈ ਤੋਂ ਤਿੰਨ ਹਜ਼ਾਰ ਰੁਪਏ ਦੀ ਨਕਦੀ ਚੁਰਾਈ ਅਤੇ ਫਿਰ ਚੱਕੀ ਦੇ ਅੱਗੇ ਸਥਿਤ ਕਰਿਆਨੇ ਦੀ ਦੁਕਾਨ ਦੀ ਕੰਧ ਤੋੜ ਕੇ ਕਰਿਆਨੇ ਦੁਕਾਨ ਵਿੱਚ ਵੜ ਗਏ। ਦੁਕਾਨ ਮਾਲਿਕ ਪ੍ਰਦੀਪ ਗਰੋਵਰ, ਜੋ ਕਿ ਮੋਬਾਈਲ ਰਿਚਾਰਜ ਦਾ ਕੰਮ ਵੀ ਕਰਦਾ ਹੈ, ਉਸ ਨੇ ਦੁਕਾਨ ਦੇ ਵਿੱਚ ਦਸ ਤੋਂ ਬਾਰਾਂ ਹਜ਼ਾਰ ਰੁਪਏ ਦੇ ਕਰੀਬ ਨਕਦੀ ਰੱਖੀ ਹੋਈ ਸੀ, ਜੋ ਉਸਨੇ ਸਵੇਰੇ ਮੋਬਾਈਲ ਰਿਚਾਰਜ ਕਰਨ ਵਾਲੀ ਕੰਪਨੀ ਦੇ ਸੇਲਜ਼ਮੈਨ ਦੇਣੀ ਸੀ। ਇੱਥੇ ਨਕਦੀ ਤੋਂ ਇਲਾਵਾ ਚੋਰਾਂ ਵੱਲੋਂ ਦੁਕਾਨ ਤੇ ਕਿਸੇ ਸਮਾਨ ਨੂੰ ਹੱਥ ਵੀ ਨਹੀਂ ਲਗਾਇਆ ਗਿਆ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਚੋਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਦੁਕਾਨ ਦੇ ਅੰਦਰ ਪਈਆਂ ਕੋਲਡ ਡਰਿੰਕ ਦੀਆਂ ਬੋਤਲਾਂ ਆਰਾਮ ਨਾਲ ਚੋਰ ਬੈਠ ਕੇ ਪੀ ਕੇ ਗਏ ਹਨ, ਜਿਹੜੀਆਂ ਤਸਵੀਰਾਂ ਸਾਰੀਆਂ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈਆਂ। ਉੱਥੇ ਹੀ ਪ੍ਰਦੀਪ ਗਰੇਵਾਲ ਦੇ ਅਨੁਸਾਰ ਇਸ ਸਾਰੀ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਜਾ ਚੁੱਕੀ ਹੈ।
ਜੀ ਗਰੋਵਰ ਅੱਡਾ ਸਿਆਲੀ ਪੁਲ ਤੋਂ ਬੋਲ ਰਿਹਾ ਜੀ। ਇਹ ਰਾਤੀ ਨਾ ਮਤਲਬ ਅਸੀਂ ਦੁਕਾਨ ਬੰਦ ਕਰਕੇ ਗਏ, ਜਦੋਂ ਸਵੇਰੇ ਆਣ ਕੇ ਬੂਹਾ ਖੋਲ੍ਹਿਆ ਤੇ ਬੂਹਾ ਨਹੀਂ ਖੁੱਲ੍ਹਿਆ। ਤੇ ਜੇ ਮੈਂ ਧੱਕਾ ਲਾ ਕੇ ਦੇਖਿਆ ਤੇ ਮੈਂ ਫਿਰ ਸ਼ਾਇਦ ਕੋਈ ਦੀਵਾਰ ਡਿੱਗ ਪਈ, ਗੇਟ ਨਹੀਂ ਖੁੱਲ੍ਹਣ ਡਿਆ। ਸਾਹਮਣੇ ਮੈਂ ਝੀਠਾਂ ਨਹੀਂ ਦੇਖਿਆ ਤੇ ਇੱਟਾਂ ਦੇ ਖਿਲਰੇ ਨਜ਼ਰ ਆਉਂਦੀਆਂ ਸੀ। ਫਿਰ ਮੈਂ ਕੋਠੇ ਚੜ੍ਹ ਕੇ ਝਾਤੀ ਮਾਰੀ ਗੁਆਂਢੀਆਂ ਦੇ ਤੇ ਅੰਦਰ ਮਤਲਬ ਕਿ ਵੇਖਿਆ ਤੇ ਦੀਵਾਰ ਪਿੱਛੋਂ ਪਾੜੀ ਸੀ। ਇਹ ਜੀ ਅਸੀਂ ਸੂਚਨਾ ਪੁਲਿਸ ਨੂੰ ਦਿੱਤੀ, ਪੁਲਿਸ ਨੇ ਆ ਕੇ ਮੌਕਾ ਵੇਖਿਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਝਾਤੀ ਮਾਰ ਕੇ ਚਲ ਗਏ। ਤੇ ਅਸੀਂ ਫਿਰ ਮਤਲਬ ਆਪਣੀ ਤਲਾਸ਼ ਆਪਣੇ ਦੇਖਿਆ ਵੀ ਕੀ ਕੀ ਨੁਕਸਾਨ ਹੋਇਆ। ਤੇ ਮੇਰੇ ਕੋਲ ਘੱਟੋ ਘੱਟ ਕੋਈ ਦਸ ਬਾਰਾਂ ਹਜ਼ਾਰ ਰੁਪਈਆ ਮਤਲਬ ਕਿ ਪੇਮੈਂਟ ਰਾਤੀ ਮੈਨੂੰ ਦੇ ਗਿਆ ਸੀਗਾ, ਮੈਂ ਰੱਖ ਗਿਆ ਇੱਥੇ ਕਾਗਜ਼ਾਂ ਵਿੱਚ ਰੱਖ ਕੇ। ਤੇ ਮੇਰੇ ਗੱਲੋਂ ਚਾਬੀ ਕਰਕੇ ਚੱਕੀ ਦੇ ਗੱਲਾ ਖੋਲ੍ਹ ਕੇ ਤੇ ਉਹਦੇ ਵਿੱਚੋਂ ਪੈਸੇ ਢਾਈ ਤਿੰਨ ਹਜ਼ਾਰ ਰੁਪਈਏ, ਦਸ ਬਾਰਾਂ ਹਜ਼ਾਰ ਦਾ ਨੁਕਸਾਨ ਹੋਇਆ।
Aone punjabi TV ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ। ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਚੋਰੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਸਾਹਮਣੇ ਆਇਆ ਗੁਰਦਾਸਪੁਰ ਦੇ ਥਾਣਾ ਕਾਹਨੂੰਵਾਨ ਦੇ ਤਹਿਤ ਆਉਂਦੇ ਸਠਿਆਲੀ ਪੁਲ ਦੇ ਨੇੜੇ ਦੋ ਦੁਕਾਨਾਂ ਤੋਂ, ਜਿੱਥੇ ਚੋਰ ਆਟਾ ਚੱਕੀ ਦੇ ਪਿੱਛੇ ਸਥਿਤ ਪੈਲੀਆਂ ਵਿੱਚੋਂ ਚੱਕੀ ਛੱਤ ਤੇ ਚੜ੍ਹ ਗਏ ਅਤੇ ਫਿਰ ਦੀਵਾਰ ਰਾਹੀਂ ਅੰਦਰ ਉਤਰ ਗਏ। ਪਹਿਲਾਂ ਉਹਨਾਂ ਨੇ ਚੱਕੀ ਦੇ ਅੰਦਰ ਪਏ ਗੱਲੇ ਵਿੱਚੋਂ ਢਾਈ ਤੋਂ ਤਿੰਨ ਹਜ਼ਾਰ ਰੁਪਏ ਦੀ ਨਕਦੀ ਚੁਰਾਈ ਅਤੇ ਫਿਰ ਚੱਕੀ ਦੇ ਅੱਗੇ ਸਥਿਤ ਕਰਿਆਨੇ ਦੀ ਦੁਕਾਨ ਦੀ ਕੰਧ ਤੋੜ ਕੇ ਕਰਿਆਨੇ ਦੁਕਾਨ ਵਿੱਚ ਵੜ ਗਏ। ਦੁਕਾਨ ਮਾਲਿਕ ਪ੍ਰਦੀਪ ਗਰੋਵਰ, ਜੋ ਕਿ ਮੋਬਾਈਲ ਰਿਚਾਰਜ ਦਾ ਕੰਮ ਵੀ ਕਰਦਾ ਹੈ, ਉਸ ਨੇ ਦੁਕਾਨ ਦੇ ਵਿੱਚ ਦਸ ਤੋਂ ਬਾਰਾਂ ਹਜ਼ਾਰ ਰੁਪਏ ਦੇ ਕਰੀਬ ਨਕਦੀ ਰੱਖੀ ਹੋਈ ਸੀ, ਜੋ ਉਸਨੇ ਸਵੇਰੇ ਮੋਬਾਈਲ ਰਿਚਾਰਜ ਕਰਨ ਵਾਲੀ ਕੰਪਨੀ ਦੇ ਸੇਲਜ਼ਮੈਨ ਦੇਣੀ ਸੀ। ਇੱਥੇ ਨਕਦੀ ਤੋਂ ਇਲਾਵਾ ਚੋਰਾਂ ਵੱਲੋਂ ਦੁਕਾਨ ਤੇ ਕਿਸੇ ਸਮਾਨ ਨੂੰ ਹੱਥ ਵੀ ਨਹੀਂ ਲਗਾਇਆ ਗਿਆ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਚੋਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਦੁਕਾਨ ਦੇ ਅੰਦਰ ਪਈਆਂ ਕੋਲਡ ਡਰਿੰਕ ਦੀਆਂ ਬੋਤਲਾਂ ਆਰਾਮ ਨਾਲ ਚੋਰ ਬੈਠ ਕੇ ਪੀ ਕੇ ਗਏ ਹਨ, ਜਿਹੜੀਆਂ ਤਸਵੀਰਾਂ ਸਾਰੀਆਂ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈਆਂ। ਉੱਥੇ ਹੀ ਪ੍ਰਦੀਪ ਗਰੇਵਾਲ ਦੇ ਅਨੁਸਾਰ ਇਸ ਸਾਰੀ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਜਾ ਚੁੱਕੀ ਹੈ।
ਜੀ ਗਰੋਵਰ ਅੱਡਾ ਸਿਆਲੀ ਪੁਲ ਤੋਂ ਬੋਲ ਰਿਹਾ ਜੀ। ਇਹ ਰਾਤੀ ਨਾ ਮਤਲਬ ਅਸੀਂ ਦੁਕਾਨ ਬੰਦ ਕਰਕੇ ਗਏ, ਜਦੋਂ ਸਵੇਰੇ ਆਣ ਕੇ ਬੂਹਾ ਖੋਲ੍ਹਿਆ ਤੇ ਬੂਹਾ ਨਹੀਂ ਖੁੱਲ੍ਹਿਆ। ਤੇ ਜੇ ਮੈਂ ਧੱਕਾ ਲਾ ਕੇ ਦੇਖਿਆ ਤੇ ਮੈਂ ਫਿਰ ਸ਼ਾਇਦ ਕੋਈ ਦੀਵਾਰ ਡਿੱਗ ਪਈ, ਗੇਟ ਨਹੀਂ ਖੁੱਲ੍ਹਣ ਡਿਆ। ਸਾਹਮਣੇ ਮੈਂ ਝੀਠਾਂ ਨਹੀਂ ਦੇਖਿਆ ਤੇ ਇੱਟਾਂ ਦੇ ਖਿਲਰੇ ਨਜ਼ਰ ਆਉਂਦੀਆਂ ਸੀ। ਫਿਰ ਮੈਂ ਕੋਠੇ ਚੜ੍ਹ ਕੇ ਝਾਤੀ ਮਾਰੀ ਗੁਆਂਢੀਆਂ ਦੇ ਤੇ ਅੰਦਰ ਮਤਲਬ ਕਿ ਵੇਖਿਆ ਤੇ ਦੀਵਾਰ ਪਿੱਛੋਂ ਪਾੜੀ ਸੀ।
ਇਹ ਜੀ ਅਸੀਂ ਸੂਚਨਾ ਪੁਲਿਸ ਨੂੰ ਦਿੱਤੀ, ਪੁਲਿਸ ਨੇ ਆ ਕੇ ਮੌਕਾ ਵੇਖਿਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਝਾਤੀ ਮਾਰ ਕੇ ਚਲ ਗਏ ਤੇ ਅਸੀਂ ਫਿਰ ਮਤਲਬ ਆਪਣੀ ਤਲਾਸ਼ ਆਪਣੇ ਦੇਖਿਆ ਵੀ ਕੀ ਕੀ ਨੁਕਸਾਨ ਹੋਇਆ ਤੇ ਮੇਰੇ ਕੋਲ ਘੱਟੋ ਘੱਟ ਕੋਈ ਦਸ ਬਾਰਾਂ ਹਜ਼ਾਰ ਰੁਪਈਆ ਮਤਲਬ ਕਿ ਪੇਮੈਂਟ ਰਾਤੀ ਮੈਨੂੰ ਦੇ ਗਿਆ ਸੀਗਾ, ਮੈਂ ਰੱਖ ਗਿਆ ਇੱਥੇ ਕਾਗਜ਼ਾਂ ਵਿੱਚ ਰੱਖ ਕੇ ਤੇ ਮੇਰੇ ਗੱਲੋਂ ਚਾਬੀ ਕਰਕੇ ਚੱਕੀ ਦੇ ਗੱਲਾਂ ਖੋਲ ਕੇ ਤੇ ਉਹਦੇ ਵਿੱਚੋਂ ਹੀ ਪੈਸੇ ਢਾਈ ਤਿੰਨ ਹਜ਼ਾਰ ਰੁਪਈਏ, ਦਸ ਬਾਰਾਂ ਹਜ਼ਾਰ ਦਾ ਨੁਕਸਾਨ ਹੋਇਆ।
Aone punjabi tv ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।